ਤੇ ਚਿੱਟਾ ਗੱਡੀ ਚੋਂ ਮਿਲਿਆ ਹੈ, ਨੌਜਵਾਨ ਮੌਤ ਹੋ ਗਈ ਹੈ ਤੇ ਪੁਲਿਸ ਉਸ ਗੱਲ ਨੂੰ ਰਫਾ ਦਫਾ ਕਰਨ ਵਾਸਤੇ ਚਿੱਟਾ ਨਾ ਲਿਖ ਕੇ ਉਹਨੂੰ ਜ਼ਹਿਰੀਲੀ ਚੀਜ਼ ਲਿਖ ਰਹੀ ਹੈ, ਜਿਹਦੇ ਨਾਲ ਸਾਰਾ ਕੇਸ ਖਰਾਬ ਕਰ ਰਹੇ ਹੈ। ਤੇ ਗਲੀ ਗਲੀ, ਮੁਹੱਲੇ ਮੁਹੱਲੇ, ਪਿੰਡ ਪਿੰਡ ਦਾ ਮਸਲਾ ਹੋ ਗਿਆ ਕਿ ਜੀ ਨਸ਼ਾ ਵਿਕ ਰਿਹਾ ਹੈ। ਸਭ ਨੂੰ ਅੱਜ ਸਾਰੇ ਇਲਾਕੇ 'ਚ ਸੋਗ ਪਿਆ ਹੋਇਆ, ਨੌਜਵਾਨ ਫੌਜੀ ਮੁੰਡਾ ਮਰ ਗਿਆ। 2 ਦਿਨ ਪਹਿਲਾਂ ਇੱਥੇ ਆਇਆ, ਉਹਨੂੰ ਨਾਲ ਲਿਜਾ ਕੇ ਕਾਰ ਦੇ ਵਿੱਚ ਚਿੱਟਾ ਪਿਲਾਤਾ ਹੈ ਤੇ ਚਿੱਟਾ ਗੱਡੀ ਚੋਂ ਮਿਲਿਆ ਹੈ, ਨੌਜਵਾਨ ਮੌਤ ਹੋ ਗਈ ਹੈ ਤੇ ਪੁਲਿਸ ਉਸ ਗੱਲ ਨੂੰ ਰਫਾ ਦਫਾ ਕਰਨ ਵਾਸਤੇ ਚਿੱਟਾ ਨਾ ਲਿਖ ਕੇ ਉਹਨੂੰ ਜ਼ਹਿਰੀਲੀ ਚੀਜ਼ ਲਿਖ ਰਹੀ ਹੈ, ਜਿਹਦੇ ਨਾਲ ਸਾਰਾ ਕੇਸ ਖਰਾਬ ਕਰ ਰਹੇ ਹੈ। ਇੱਥੇ ਗਲੀ ਗਲੀ, ਮੁਹੱਲੇ ਮੁਹੱਲੇ, ਪਿੰਡ ਪਿੰਡ ਦਾ ਮਸਲਾ ਹੋ ਗਿਆ ਕਿ ਜੀ ਨਸ਼ਾ ਵਿਕ ਰਿਹਾ ਹੈ। ਸਭ ਨੂੰ ਪਤਾ ਹੈ। ਆਹ ਪੁਲਿਸ ਉਹਨੂੰ ਫੜਦੀ ਨਹੀਂ ਤੇ ਪੁਲਿਸ ਨਾਲ ਮਿਲ ਕੇ ਸਾਰਾ ਕੁਝ ਕਰਾਉਂਦੀ ਹੈ। ਤੇ ਪੰਜਾਬ ਦਾ ਬੁਰਾ ਹਾਲ ਹੈ। ਮੈਂ ਆਪਣੇ ਪਿੰਡ ਦੀ ਗੱਲ ਕਰਦਾ, ਫੱਸੇ ਦੀ, ਆਪਣੇ ਇਲਾਕੇ ਦੀ ਗੱਲ ਕਰਦਾ। ਅੱਜ ਸਾਰੇ ਇਲਾਕੇ 'ਚ ਸੋਗ ਪਿਆ ਹੋਇਆ, ਨੌਜਵਾਨ ਫੌਜੀ ਮੁੰਡਾ ਮਰ ਗਿਆ ਤੇ ਕੋਈ ਪੁਲਿਸ ਉਲਟਾ ਕੇਸ ਖਰਾਬ ਕਰਕੇ ਇਸ ਨੂੰ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੀ ਕਿ ਇੱਥੇ ਨਸ਼ਿਆਂ ਦੀ ਕੋਈ ਗੱਲ ਨਹੀਂ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ, ਭਗਵੰਤ ਮਾਨ ਜੀ, ਤੁਸੀਂ ਉੱਥੇ ਠਹਾਕੇ ਮਾਰੀ ਜਾਂਦੇ ਹੋ ਵਿਧਾਨ ਸਭਾ ਦੇ ਵਿੱਚ, ਕਦੇ JCB ਦਿਖਾਉਂਦੇ, ਕਦੇ ਕੁਛ ਦਿਖਾਉਂਦੇ, ਕਦੇ ਥੱਲੇ ਆ ਕੇ ਤਾਂ ਦੇਖੋ। ਥੱਲੇ ਤਾਂ ਸਾਡੇ ਨੌਜਵਾਨ ਮੁੰਡੇ ਮਰ ਰਹੇ ਆ, ਤੁਸੀਂ ਕਰਦੇ ਕੁਛ ਨਹੀਂ ਹੈ। ਮੈਂ ਗੁਜਰਾਤ ਜਾ ਕੇ ਆਇਆ, ਕਰਨਾਟਕਾ ਜਾ ਕੇ ਆਇਆ, ਉੱਥੇ ਬੜੇ ਬੜੇ ਹੋਰਡਿੰਗ ਲੱਗੇ ਵੇ ਤੇਰੇ ਕਿ ਜੀ ਅਸੀਂ ਪੰਜਾਬ 'ਚ ਨਸ਼ੇ ਖਤਮ ਕਰ ਰਹੇ ਹਾਂ। ਕੱਲ੍ਹ ਪਰਸੋਂ ਮੈਂ ਫੋਟੋ ਵੀ ਪਾਈ ਹੈ, ਪੂਰੇ ਦੇਸ਼ ਦੇ ਅਖਬਾਰਾਂ ਦੇ ਵਿੱਚ ਤੇਰੀ ਫੋਟੋ ਲੱਗੀ ਵੀ ਹੱਥ ਜੋੜ ਕੇ ਮੈਂ ਪੰਜਾਬ ਦੇ ਵਿੱਚ ਨਸ਼ੇ ਖਤਮ ਕਰ ਰਿਹਾ, ਪੰਜਾਬ ਨੂੰ ਬਾਹਰ ਬਦਨਾਮ ਕਰ ਰਿਹਾ, ਥੱਲੇ ਪੰਜਾਬ ਮਰ ਰਿਹਾ। ਨੌਜਵਾਨ ਫੌਜੀ ਮੁੰਡਾ ਪਾਲਣਾ ਜਿਹਨੇ, ਆਹ ਖੜਾ ਬਾਪ, ਆਹ ਖੜਾ ਚਾਚਾ, ਉਹ ਬੀਬੀ ਬੈਠੀ ਹੈ, ਰੋਂਦੇ ਦੇਖ ਨਹੀਂ ਹੁੰਦੇ। ਤੇ ਇਹਨਾਂ ਨੂੰ ਪੁੱਛੋ ਕਿਸ ਤਰ੍ਹਾਂ ਪਾਲਿਆ। ਹੁਣ 1.5 ਸਾਲ ਦਾ ਛੋਟਾ ਜਿਹਾ ਬੱਚਾ, ਉਹਦਾ ਕਿਹਨੇ ਪਾਲਣਾ? 9 ਮਹੀਨਿਆਂ ਦਾ ਕਿਹਨੇ ਪਾਲਣਾ ਉਹ? ਤੇ ਤੁਸੀਂ ਉੱਥੇ ਵਿਧਾਨ ਸਭਾ ਦੇ ਵਿੱਚ ਸਿਰਫ ਠਹਾਕੇ ਮਾਰਨ ਦੇ ਔਰ ਦੂਸਰਿਆਂ ਨੂੰ ਗਾਲਾਂ ਕੱਢਣ ਦੇ ਬਿਨਾਂ ਹੋਰ ਕੋਈ ਕੰਮ ਨਹੀਂ। ਤੇ ਥੱਲੇ ਗਲੀ ਗਲੀ ਚਿੱਟਾ ਵਿਕਦਾ। ਆ ਮੈਂ ਤੈਨੂੰ ਮਿਲਾਵਾਂ ਉਹਦੇ ਬੰਦੇ, ਤੈਨੂੰ ਆਓ, ਤੁਹਾਨੂੰ ਮੈਂ ਇੱਥੇ ਬੰਦੇ ਮਿਲਾਵਾਂ, ਵੇਚਣ ਵਾਲੇ ਜਿਹੜੇ ਦਿਖਾਵਾਂ। ਤੁਸੀਂ ਜਿਹੜੇ ਖਾਂਦੇ ਆ, ਜਿਹੜਿਆਂ ਨੂੰ ਗਲਤ ਤਰੀਕੇ ਨਾਲ ਲਾ ਦਿੱਤਾ ਜਾਂਦਾ ਨਸ਼ੇ ਤੇ, ਤੁਸੀਂ ਉਹਨਾਂ ਨੂੰ ਫੜ ਫੜ ਕੇ ਦੇਈ ਜਾਂਦੇ। ਅੱਜ ਆਹ ਰੋਪੜ ਦੇ SSP ਦੇ 5 ਦਿਨਾਂ ਦੇ ਮੈਂ ਦੇਖ ਰਿਹਾ ਰਿਪੋਰਟਾਂ ਆ ਰਹੀਆਂ, ਉਹ ਰੋਜ਼ ਕਹਿ ਦਿੰਦਾ ਵੀ ਨਸ਼ੇ ਦੇ ਆਦੀ ਸੱਤ ਜਾਣੇ ਫੜੇ ਆ। ਉਹ ਯਾਰ, ਨਸ਼ੇ ਦੇ ਆਦੀ ਤਾਂ ਉਹ ਹੈ ਜਿਨ੍ਹਾਂ ਨੂੰ ਇਹ ਵੇਚਣ ਵਾਲਿਆਂ ਨੇ ਨਜਾਇਜ਼ ਤੌਰ ਤੇ ਲਾਤਾ, ਤੇ ਉਹਨਾਂ ਨੂੰ ਫੜ ਕੇ ਤੁਸੀਂ ਅੰਦਰ ਦੇਈ ਜਾਂਦੇ ਹੋ, 6 ਮਹੀਨੇ ਬਾਹਰ ਨਹੀਂ ਆਉਂਦਾ ਬੁੜੀ ਦਾ ਪੁੱਤ। ਤੇ ਉਹਦਾ ਕਸੂਰ ਕੀ ਹੈ? ਕਸੂਰ ਹੈਗਾ ਇੱਥੇ ਕੁਝ ਬੀਬੀਆਂ ਵੇਚਦੀਆਂ, ਕੁਝ ਬੰਦੇ ਵੇਚਦੇ, ਉਹਨਾਂ ਨੂੰ ਪੁਲਿਸ ਜਿਹੜੇ ਵਿਕਾਉਂਦੀ ਹੈ ਤੇ ਤੁਹਾਡੇ ਲੀਡਰ ਜਿਹੜੇ ਵਿਕਾਉਂਦੇ, ਉਹਨਾਂ ਨੂੰ ਤੁਸੀਂ ਫੜਦੇ ਨਹੀਂ।
ਆਹ ਬਾਈ ਤੋਂ ਪੁੱਛ ਲਓ ਜਿਹਦਾ ਮੁੰਡਾ ਮਰਿਆ, ਕਿਆ ਹਾਲਤ ਹੈ ਇੱਥੇ। 2 ਦਿਨ ਪਹਿਲਾਂ ਮੁੰਡਾ ਆਇਆ ਜਲੰਧਰ ਤੋਂ, ਫੌਜ ਵਿੱਚ ਭਰਤੀ ਹੈ, ਕੁਝ ਦਿਨ ਪਹਿਲਾਂ ਛੁੱਟੀ ਆਇਆ, ਉਹਨੂੰ ਕਿਆ ਪਤਾ ਉਹਦੇ ਹਾਲਾਤ ਦਾ। ਲੇਕਿਨ ਆ ਲਿਜਾ ਕੇ ਗੱਡੀ ਦੇ ਵਿੱਚ ਤੇ ਚਿੱਟਾ ਮਿਲਿਆ ਹੈ। ਸਾਰੀ ਦੁਨੀਆ ਦੇ ਸਾਹਮਣੇ ਸਰਕਾਰ ਔਰ ਪੁਲਿਸ ਚਿੱਟਾ ਚੱਕ ਕੇ ਲੈ ਗਈ, ਚਿੱਟੇ ਦਾ ਕੇਸ ਨਹੀਂ ਪਾ ਰਹੇ। ਸੋ ਅਸੀਂ ਇਸ ਲੜਾਈ ਨੂੰ ਲੜਾਂਗੇ। ਆਪਣਾ ਸਾਡਾ ਨੌਜਵਾਨ ਮਰਿਆ, ਮੇਰੇ ਇਲਾਕੇ ਦਾ, ਮੇਰੇ ਪਰਿਵਾਰ ਦਾ ਹੈ, ਤੇ ਅਸੀਂ ਇਹਨਾਂ ਦੇ ਨਾਲ ਖੜ੍ਹ ਕੇ ਲੜਾਈ ਲੜਾਂਗੇ ਔਰ ਇਨਸਾਫ ਦਵਾਵਾਂਗੇ। ਅੱਜ ਤਾਂ ਇਹਦੀ ਹੋਣੀ ਓ ਹੈ, ਲੇਕਿਨ ਫੌਜ ਵੀ ਆਏਗੀ, ਫੌਜ ਨੇ ਵੀ ਦੇਖਣਾ, ਉਹਨਾਂ ਦਾ ਵੀ ਜਵਾਨ ਮਰਿਆ ਤੇ ਉਹ ਆਦੀ ਤਾਂ ਹੈ ਨਹੀਂ ਸੀ ਨਸ਼ੇ ਦਾ। ਤੇ ਆਹ ਜਿਹੜਾ ਮੌਕੇ ਤੇ ਚਿੱਟੇ ਨੂੰ ਪਛਾਣਨ ਵਾਲਿਆਂ ਨੇ ਪਛਾਣਿਆ ਕਿ ਜੀ ਚਿੱਟਾ ਹੈ, ਲਿਫਾਫੇ 'ਚ ਪਾ ਕੇ ਲੈ ਗਏ ਉਹਦੇ 'ਚ। ਤੇ ਆਹ ਦੇਖੋ, ਆਹ ਲੈ ਕੇ ਗਏ ਚਿੱਟਾ, ਸਭ ਨੂੰ ਦਿਖਦਾ। ਫਿਰ ਇਹ ਜ਼ਹਿਰੀਲੀ ਚੀਜ਼ ਕਿਸ ਤਰ੍ਹਾਂ ਹੋ ਗਈ ਜੀ? ਫਿਰ ਲਿਖਦੇ ਕਿਉਂ ਨਹੀਂ ਜਦ ਅਗਲੇ, ਫਿਰ ਉਹ ਕੁੜੀ ਪੁਲਿਸ ਵਿੱਚ ਲੱਗੀ ਵੀ ਹੈ, ਹੁਣ ਵਿਚਾਰੀ ਦਾ ਘਰ ਵਾਲਾ ਮਰ ਗਿਆ, ਉਹਨੂੰ ਤਾਂ ਪਤਾ ਹੀ ਕੁਝ ਨਹੀਂ ਹੈ, ਉਹ ਤਾਂ ਵਿਧਵਾ ਹੋ ਗਈ ਹੈ, ਛੋਟੀ ਜਿਹੀ ਉਮਰ 'ਚ, 30 ਸਾਲ ਦੀ ਵੀ ਨਹੀਂ ਹੈ ਜੀ। ਤੇ ਗੌਰ ਕੋਈ ਨਹੀਂ ਸਹੀ ਸਰਕਾਰ ਦੀ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਸਾਨੂੰ ਇਨਸਾਫ ਮਿਲੇ। ਇੱਥੇ ਜਿਹੜੇ ਆ ਥਾਣੇ ਵਾਲੇ, ਚੌਂਕੀ ਵਾਲੇ, ਇਹਨਾਂ ਦੇ ਵਿੱਚ ਮਿਲੀ ਭੁਗਤ ਹੈ। ਇੱਥੇ ਆ ਜਿਹੜੇ ਬੰਦੇ ਵੇਚਦੇ ਆ, ਉਹ ਸਾਰੀ ਦੁਨੀਆ ਨੂੰ ਪਤਾ, ਉਹਨਾਂ ਨੂੰ ਕਿਉਂ ਨਹੀਂ ਚੱਕਦੇ? ਪੂਰੇ ਚਮਕੌਰ ਸਾਹਿਬ ਹਲਕੇ 'ਚ ਗਲੀ ਗਲੀ, ਮਹੱਲੇ ਮਹੱਲੇ। ਔਰ ਹੁਣ ਇੱਥੇ MLA ਇੱਕ ਬੋਲ ਰਿਹਾ ਸੀ ਤੇ ਥੱਲੇ ਆ ਕੇ ਦੇਖਦਾ ਨਹੀਂ ਕਿ ਜੀ ਕਿਆ ਵਿਕ ਰਿਹਾ, ਤੁਹਾਡੀ ਕਿਹੜੀ ਸ਼ੈ ਹੈ, ਤੁਹਾਡਾ ਕਿਆ ਰੋਲ ਹੈ ਇਹਦੇ ਵਿੱਚ, ਉਹ ਤੁਸੀਂ ਦੱਸੋ ਨਾ ਹੁਣ ਆ ਕੇ। ਇੱਥੇ ਸਾਡਾ ਚਮਕੌਰ ਸਾਹਿਬ ਸ਼ਹੀਦਾਂ ਸਿੰਘਾਂ ਦੀ ਧਰਤੀ ਹੈ, ਬਚਿਆ ਹੋਇਆ ਸੀ ਨਸ਼ੇ ਤੋਂ। ਆ ਹੁਣ ਆ ਕੇ 3 ਸਾਲ ਤੋਂ ਸਾਡਾ ਬੁਰਾ ਹਾਲ ਹੋ ਰਿਹਾ।
ਪਰ ਕੀ ਲੱਗਦਾ, ਜੇ ਪੁਲਿਸ ਇਨਵੋਲਵ ਹੈ ਸਾਰੇ, ਤਾਂ ਇਨਵੈਸਟੀਗੇਸ਼ਨ ਜਾਂ ਇਨਕੁਆਇਰੀ ਜਾਂ ਕਾਰਵਾਈ ਜਿਹੜੀ ਹੈ, ਉਹ ਕਿੱਥੇ?
ਅਸੀਂ ਤਾਂ ਮੰਗ ਕਰਾਂਗੇ ਕਿ ਇਹਦੀ ਫੌਜ ਦੇ ਰਾਹੀਂ CBI ਨੂੰ ਇਨਕੁਆਇਰੀ ਦਿੱਤੀ ਜਾਵੇ ਤੇ ਸਹੀ ਤਰੀਕੇ ਨਾਲ ਸਾਡੀ ਇਨਕੁਆਇਰੀ ਹੋਵੇ, ਕਿਸ ਤਰ੍ਹਾਂ ਸਾਡਾ ਮੁੰਡਾ ਮਰਿਆ, ਕਿਸ ਤਰ੍ਹਾਂ ਇੱਥੇ ਚਿੱਟਾ ਆ ਰਿਹਾ, ਕਿਹੜੇ ਕਿਹੜੇ ਚਿੱਟੇ ਦੇ ਵਪਾਰੀ ਆਖਰ ਜੇ ਉਹਨਾਂ।